ਰਾਮ ਮੰਦਿਰ ਤਾਂ ਸਭ ਨੇ ਦੇਖਿਆ, ਪਰ ਆਹ ਸਟੋਰੀ ਕਿਸੇ ਨੇ ਨਹੀਂ ਦੇਖੀ। ਚੰਗੀ ਤਰ੍ਹਾਂ ਦੇਖੋ ਤੁਸੀਂ ਘਰ। ਇਹ ਸਾਰੇ ਘਰ ਜਿਹੜਾ ਮੰਦਿਰ ਬਣਨ ਦੇ ਵਿੱਚ ਅੜਚਨ ਬਣਦੇ ਸੀਗੇ, ਉਹ ਸਾਰੇ ਘਰ ਭੰਨ ਦਿੱਤੇ, ਜਿਹਦੇ ਵਿੱਚ ਇਹ ਮਸਜਿਦਾਂ, ਬਹੁਤ ਲੋਕਾਂ ਦੇ ਘਰ ਜਿਹੜੇ ਢਾਹ ਦਿੱਤੇ ਗਏ, ਬਲਡੋਜ਼ਰ ਚਲਾ ਦਿੱਤਾ ਗਿਆ, ਜਿਸ ਤਰ੍ਹਾਂ ਜਲੰਧਰ ਚਲਾਇਆ ਗਿਆ ਸੀਗਾ, ਭੁੱਲ ਗਏ ਹੋਣੇ ਸ਼ਾਇਦ ਲੋਕ। ਸਰਕਾਰਾਂ ਕੋਲ ਇੰਨਾ ਪੈਸਾ ਏ, ਹਜ਼ਾਰਾਂ ਕਰੋੜਾਂ ਦੀਆਂ ਗੱਲਾਂ ਕਰਦੇ ਆ, ਪੈਕੇਜ ਅਨਾਉਂਸ ਕਰਦੇ ਆ। ਇਹ ਲੋਕਾਂ ਦੇ ਜਿਹੜੇ ਘਰ ਭੰਨੇ ਆ, ਕਿੰਨਾ ਕੁ ਪੈਸਾ ਖਰਚ ਹੋਣਾ ਸੀਗਾ ਇਹਨਾਂ ਦੇ ਘਰ ਪਾ ਕੇ ਦੇਣ ਲਈ। ਜਲੰਧਰ ਵਿੱਚ ਵੀ ਸੇਮ ਚੀਜ਼, ਲੋਕ ਬਿਲਕਦੇ ਰਹੇ, ਤੰਬੂ ਲਾ ਲਾ ਕੇ ਬੈਠੇ ਰਹੇ, ਪਤਾ ਨਹੀਂ ਕੀ ਬਣਿਆ। ਆਹ ਜਿਹੜਾ ਹੁਣ ਤੁਸੀਂ ਦੇਖੋ ਤਾਜ਼ਾ ਗੱਲ ਆ ਇਹ, ਪਰ ਇਹ ਲੋਕਾਂ ਦੀ ਆਵਾਜ਼ ਕਿਤੇ ਨਹੀਂ ਸੁਣੀ ਗਈ। ਇਹ ਲੋਕ ਹਿੰਦੂ ਹੀ ਆ, ਹਿੰਦੁਸਤਾਨ ਦੇ ਵਾਸੀ ਹੀ ਆ, ਸਾਡੇ ਵਰਗੇ ਹੀ ਆ। ਇਹ ਰੋਂਦੇ ਬਿਲਕਦੇ ਫਿਰਦੇ ਆ, ਇੰਨੀ ਠੰਡ ਆ। ਇੱਕ ਪਾਸੇ ਜਿੱਥੇ ਮੰਦਿਰ ਦੇ ਵਿੱਚ ਪੂਜਾ ਹੋ ਰਹੀ ਆ, ਬਹੁਤ ਸ਼ਰਧਾਲੂ, ਬਹੁਤ ਲੋਕ ਖੁਸ਼ ਹਨ, ਉੱਥੇ ਇਹ ਲੋਕ ਇਹ ਚੀਜ਼ ਨੂੰ ਕੋਸਦੇ ਆ, ਇੰਨੇ ਦੁਖੀ ਆ ਕਿ ਤੁਹਾਨੂੰ ਸਾਡਾ ਘਰ ਉਜਾੜ ਕੇ ਰੱਬ ਕਿਵੇਂ ਖੁਸ਼ ਹੋ ਸਕਦਾ ਗਾ। ਇਹ ਇਹ ਸਵਾਲ ਪੁੱਛ ਰਹੇ ਨੇ, ਪਰ ਇਹਨਾਂ ਦੀ ਕਿਆ ਤੋਂ ਨਹੀਂ ਸੁਣਦੇ। ਮੈਨੂੰ ਸਮਝ ਨਹੀਂ ਆਉਂਦੀ ਇਹ ਗੱਲ ਦੀ ਕਿ ਇੰਨੇ ਪੈਸੇ ਹੋਣ ਦੇ ਬਾਵਜੂਦ ਇਹ ਲੋਕਾਂ ਨੂੰ ਉਜਾੜਨ ਤੋਂ ਪਹਿਲਾਂ ਸਾਈਡ 'ਤੇ ਇੱਕ ਇਹਨਾਂ ਦੇ ਘਰ ਨਹੀਂ ਬਣ ਸਕਦੇ ਸੀਗੇ। ਕਦੇ ਕੁਛ ਨਹੀਂ ਹੁੰਦਾ। ਇਹੋ ਜਿਹੀਆਂ ਚੀਜ਼ਾਂ ਮੈਂ ਬਹੁਤ ਦੇਖੀਆਂ ਏ, ਜਿਹੜੀ ਕਿ ਛੋਟੀ ਜਿਹੀ ਸਮੱਸਿਆ ਹੁੰਦੀ ਆ ਸਰਕਾਰ ਦੇ ਲਈ, ਥੋੜ੍ਹੇ ਜਿਹੇ ਪੈਸਿਆਂ ਨਾਲ ਹੱਲ ਹੋਣ ਵਾਲੀ, ਲਦੜ ਕੇ ਬੁਲਡੋਜ਼ਰ ਚਲਾ ਕੇ ਬਿਲਕਣ ਦੇ ਲਈ, ਰੋਣ ਲਈ ਛੱਡ ਤੇ ਭੱਜੇ ਫਿਰਨ। ਦੇਖੋ, ਚਾਰ ਸੌ ਬਾਨਵੇਂ ਸਾਲ ਇੱਕ ਮੰਦਿਰ ਬਣਨ ਨੂੰ ਲੱਗ ਗਏ, ਕਿੰਨੇ ਸਾਲ ਉਹ ਕੇਸ ਚੱਲਦਾ ਰਿਹਾ, ਠੀਕ ਆ, ਉਹ ਵੀ ਰੱਬ ਦਾ ਮੰਦਿਰ। ਔਰ ਇਹ ਤਾਂ ਜਿਹੜੇ ਲੋਕਾਂ ਦੇ ਘਰ ਆ, ਠੀਕ ਆ, ਇਹਨਾਂ ਦੇ ਕੇਸ ਤਾਂ ਤੁਸੀਂ ਆਪ ਵੀ ਹਿਸਾਬ ਲਾ ਲਓ ਕਿੰਨਾ ਕੁ ਟਾਈਮ ਚੱਲਣਗੇ, ਕਿੰਨਾ ਕੁ ਇਹਨਾਂ ਦੀ ਸੁਣੀ ਜਾਣੀ ਹੈ। ਤਾਂ ਇਹ ਵੀਡੀਓ ਦਿਖਾਉਣੀ ਬਹੁਤ ਜ਼ਰੂਰੀ ਸੀਗੀ ਕਿ ਦੋਨੇ ਪਿਛਲੀ ਵੀਡੀਓ ਦੇ ਵਿੱਚ ਮੈਂ ਹਿਸਟਰੀ ਦੱਸੀ ਸੀਗੀ ਕਿ ਕਿਸ ਤਰ੍ਹਾਂ ਇਹ ਮੰਦਿਰ ਬਣਿਆ ਸੀਗਾ, ਕੀ ਹਿਸਟਰੀ ਸੀ, ਕਿੰਨੇ ਸੌ ਸਾਲ ਲੱਗ ਗਏ। ਪਰ ਇੱਕ ਇਹ ਵੀ ਹਿਸਟਰੀ ਆ ਦੂਜੇ ਪਾਸੇ ਦੀ ਵੀ, ਦੋਵੇਂ ਪਾਸੇ ਹੁੰਦੇ ਆ ਕਿਸੇ ਵੀ ਚੀਜ਼ ਦੇ। ਮੰਦਿਰ ਵਾਸਤੇ ਇਕੱਠਾ ਹੋਇਆ ਹਜ਼ਾਰਾਂ ਕਰੋੜ ਦਾ, ਦੇਖੋ ਲੋਕਾਂ ਦੀ ਸ਼ਰਧਾ ਕਿੰਨੀ। ਡੋਨੇਸ਼ਨ ਦੇ ਵਿੱਚ ਜੇ ਕਿਤੇ ਇਹਨਾਂ ਦਾ ਵੀ ਨਾਂ ਜੋੜ ਦਿੰਦੇ ਕਿ ਇੰਨੇ ਸੌ ਲੋਕਾਂ ਦੇ ਘਰ ਟੁੱਟਣੇ ਆ, ਉਹਨਾਂ ਦੇ ਲਈ ਵੀ ਡੋਨੇਸ਼ਨ ਚਾਹੀਦਾ, ਲੋਕਾਂ ਨੇ ਬੜੀ ਖੁਸ਼ੀ-ਖੁਸ਼ੀ ਇਹਨਾਂ ਨੂੰ ਬੜੇ ਵਧੀਆ ਘਰ ਪਾ ਕੇ ਦੇਣੇ ਸੀਗੇ।
ਪਰ ਸਿਸਟਮ ਨੇ ਕੁਛ ਨਹੀਂ ਕਰਨਾ ਗਾ। ਨਾ ਜਲੰਧਰ ਹੋਇਆ ਸੀ, ਨਾ ਅੱਗੇ ਕਿਤੇ ਹੋਇਆ, ਨਾ ਇੱਥੇ ਤਾਂ ਹੋਣਾ ਹੀ ਕੀ ਆ। ਘਰ ਪੈਣੇ ਬਹੁਤ ਦੂਰ ਦੀ ਗੱਲ ਆ, ਕੋਈ ਆਧਾਰ ਕਾਰਡ ਦੇ ਕੋਈ ਨਾਂ ਨੂੰ ਹੀ ਅੱਗੇ ਪਿੱਛੇ ਕਰਾਉਣਾ ਹੋਵੇ, ਗੋਤ ਗਾਤ ਕਰਨਾ ਹੋਵੇ, ਮਾੜਾ ਮੋਟਾ ਕੋਈ ਲਾਇਸੈਂਸ ਦਾ ਕੰਮ ਹੋਵੇ, ਬੰਦੇ ਨੂੰ ਤਾਂ ਉਹ ਮੁਸੀਬਤ ਬਣ ਜਾਂਦਾ, ਉਹ ਨਹੀਂ ਕੰਮ ਹੁੰਦੇ ਗੇ। ਘਰ ਪਾਉਣ ਲਈ ਕਿੱਥੋਂ ਇਹ ਵਿਚਾਰੇ ਕੇਸ ਲੜ, ਕਿੱਥੇ ਕਚਹਿਰੀਆਂ ਦੇ ਵਿੱਚ ਜਾ ਵੜਨਗੇ ਲੋਕ। ਕੀ ਇਹ ਸਿਸਟਮ? ਲੋਕਾਂ ਦੀ ਸਰਕਾਰ, ਕਾਹਦੀ ਲੋਕਾਂ ਦੀ ਸਰਕਾਰ? ਲੋਕਾਂ ਤੋਂ ਕੰਮ ਲੋਕਾਂ ਨੇ ਕਰਵਾਉਣਾ ਹੋਵੇ, ਲੋਕਾਂ ਨੂੰ ਮੈਂ ਕਹਿੰਦਾ ਕਈ ਸੌ ਸਾਲ ਲੰਘ ਜਾਣਗੇ। ਸਿਸਟਮ ਨਾ ਜਿਹੜਾ ਸਿਸਟਮ, ਇਹ ਇਹ ਬੰਦੇ ਵਾਂਗੂ ਨਹੀਂ ਸੋਚ ਸਕਦਾ ਗਾ, ਇਹਦੇ ਵਿੱਚ ਭਾਵਨਾਵਾਂ ਨਹੀਂ ਹੁੰਦੀਆਂ।